ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਕੋਲ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਆਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਜੇਕੇ ਵੀਡੀਓ ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟਾ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।
ਇਹ ਬਿਆਨ ਹਨ ਭਾਈ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਦੇ, ਜੋ ਉਹਨਾਂ ਨੇ 31 ਜੁਲਾਈ ਨੂੰ ਪੇਸ਼ੀ ਦੌਰਾਨ ਅੰਮ੍ਰਿਤਸਰ ਦੀ ਸੈਸ਼ਨ ਕੋਰਟ ਵਿੱਚ ਲਿਜਾਂਦੇ ਹੋਏ ਪੁਲਿਸ ਦੀ ਗ੍ਰਿਫਤ ਵਿੱਚ ਪੱਤਰਕਾਰਾਂ ਨੂੰ ਕਹੇ। ਬਾਜੇਕੇ ਦੇ ਇਸ ਬਿਆਨ ਨੇ ਪੰਜਾਬ ਪੁਲਿਸ ਅਤੇ ਇਸ ਨਿਜ਼ਾਮ ਦਾ ਚਿਹਰਾ ਨੰਗਾ ਕਰ ਦਿੱਤਾ ਹੈ। ਕੀ ਵਾਕਈ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੇ ਉਸ ਦੇ ਖਿਲਾਫ ਬਿਆਨ ਨਹੀਂ ਦਿੱਤਾ? ਉੱਘੇ ਵਕੀਲ ਹਰਪਾਲ ਸਿੰਘ ਖਾਰਾ ਮੁਤਾਬਕ ਬਿਲਕੁਲ।
ਜਦੋਂ ਇੰਟਰੋਗੇਸ਼ਨ ਪੁਲਿਸ ਕਰਦੀ ਹੈ ਪੰਜਾਬ ਦੀ, ਤਾਂ ਉਸ ਵਕਤ ਇਨਸਾਨੀਅਤ ਵੀ ਥਰ ਥਰ ਕੰਬਦੀ ਹੈ। ਉਸ ਵਕਤ ਇਨਸਾਨੀਅਤ ਨਾਂ ਦੀ ਉੱਥੇ ਕੋਈ ਵੀ ਚੀਜ਼ ਨਹੀਂ ਹੁੰਦੀ। ਆਹ ਸਿਗਨੇਚਰ ਪੇਪਰਾਂ, ਖਾਲੀ ਪੇਪਰਾਂ ਤੇ ਕਰਾਉਣਾ, ਆਹ ਤਾਂ ਇੱਕ ਮਾਈਨਰ ਜਿਹੀ ਚੀਜ਼ ਹੈ, ਕਿਉਂਕਿ ਇਹ ਪਤਾ ਕਿਹਨੂੰ ਹੁੰਦਾ ਹੈ? ਜਾਂ ਤਾਂ ਮੁਲਜ਼ਮ ਨੂੰ ਪਤਾ ਹੁੰਦਾ ਜਾਂ ਉਹਨਾਂ ਦੇ ਵਕੀਲਾਂ ਨੂੰ ਪਤਾ ਹੁੰਦਾ, ਕਿਉਂਕਿ ਦੋਨੋਂ ਚੀਜ਼ਾਂ ਹੀ ਬੜੀਆਂ ਨਾਲ ਨਾਲ ਚੱਲਦੀਆਂ ਨੇ। ਸੋ ਪੁਲਿਸ ਕਸਟਡੀ ਦੇ ਵਿੱਚ ਪੁਲਿਸ ਨੇ ਜੋ ਕਰਤਾ, ਉਹ ਮੰਨਣ ਯੋਗ ਨਹੀਂ ਹੁੰਦਾ। ਪੁਲਿਸ
ਲੇਕਿਨ ਪੁਲਿਸ ਅਜਿਹਾ ਕਿਉਂ ਕਰੇਗੀ? ਪੁਲਿਸ ਝੂਠੇ ਬਿਆਨ ਕਿਉਂ ਦਰਜ ਕਰੇਗੀ? ਇਸ ਦੇ ਪਿੱਛੇ ਕਿਸੇ ਦਾ ਕੀ ਸਵਾਰਥ ਹੈ? ਵਕੀਲ ਹਰਪਾਲ ਸਿੰਘ ਖਾਰਾ ਮੁਤਾਬਕ ਪਹਿਲੀ ਗੱਲ ਤਾਂ ਇਹੀ ਕਿ ਮੁਕੱਦਮਾ ਚੱਲ ਰਿਹਾ ਹੈ ਅਜਨਾਲਾ ਥਾਣੇ ਦੇ ਘਿਰਾਓ ਨੂੰ ਲੈ ਕੇ, ਪਰ ਪੁਲਿਸ ਪੁੱਛ ਰਹੀ ਹੈ ਹੋਰ ਹੀ ਸਵਾਲ।
ਗੱਲ ਕੀ ਹੈ? ਗੱਲ FIR 39 ਦੀ ਹੋ ਰਹੀ ਹੈ ਅਜਨਾਲੇ ਦੀ, ਤੇ ਪੁੱਛਿਆ ਕੀ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਅਫੀਮ ਖਾਂਦਾ ਹੈ ਜਾਂ ਟ੍ਰੈਮਾਡੋਲ ਖਾਂਦਾ ਹੈ? ਯਾਰ, ਪੁੱਛਣਾ ਤਾਂ ਤੁਸੀਂ ਇਹ ਹੈ ਕਿ ਉਸ ਥਾਣੇ 'ਚ ਹਮਲਾ ਕਿਵੇਂ ਹੈ ਜਿਹੜਾ ਤੁਸੀਂ ਕਹਿ ਰਹੇ ਹੋ? ਉਸ ਥਾਣੇ ਤੁਹਾਨੂੰ ਲੈ ਕੇ ਕੌਣ ਆਇਆ? ਉਹ ਕਿਸ ਦੇ ਕੋਲ ਕਿਹੜਾ ਵੈਪਨ ਸੀ? ਇਹ ਗੱਲਾਂ ਪੁੱਛਣ ਵਾਲੀਆਂ ਸੀ, ਉਹ ਤਾਂ ਪੁੱਛੀਆਂ ਹੀ ਨਹੀਂ। ਪੁੱਛਿਆ ਕੀ ਹੈ? ਅਫੀਮ ਖਾਂਦਾ, ਟ੍ਰੈਮਾਡੋਲ ਖਾਂਦਾ। ਉਸ ਰਿਮਾਂਡ ਦੇ ਵਿੱਚ ਇੱਕ ਹੋਰ ਗੱਲ ਵੀ ਆਈ। 39 ਨੰਬਰ FIR ਅਜਨਾਲੇ ਦੇ ਵਿੱਚ ਪੁੱਛਿਆ ਕੀ ਜਾ ਰਿਹਾ ਹੈ ਕਿ ਹਰੀ ਨਾਮ ਮਰਡਰ ਦੇ ਵਿੱਚ ਅੰਮ੍ਰਿਤਪਾਲ ਦਾ ਹੱਥ ਹੈ ਜਾਂ ਨਹੀਂ। 6 ਮਹੀਨਿਆਂ ਦੇ ਬਾਅਦ ਨਾਂ ਦਾ ਨੋਮੀਨੇਟ ਕਰਤਾ ਅਕਤੂਬਰ ਦੇ ਵਿੱਚ, 6 ਮਹੀਨਿਆਂ ਬਾਅਦ ਆਪਾਂ ਉਸ ਰਿਮਾਂਡ ਚੋਂ ਦੀ ਗੱਲ ਪੁੱਛ ਰਹੇ ਹਾਂ। ਸੋ ਬਿਨਾਂ ਵਜ੍ਹਾ ਤੋਂ ਮੈਂ ਕਹੂੰਗਾ ਇਹ ਗੱਲਾਂ ਕੀਤੀਆਂ ਗਈਆਂ ਨੇ।
ਇਹੀ ਗੱਲ ਐਡਵੋਕੇਟ ਕਰਮਵੀਰ ਸਿੰਘ ਨੇ ਕਹੀ।
ਇਹ ਤੇ ਇੱਕ ਸਟੇਟ ਦੀ ਸ਼ਰਮਨਾਕ ਕਾਰਵਾਈ ਹੈ। ਇੱਕ ਸਟੇਟ ਦੁਆਰਾ ਇੱਕ ਮੈਨ ਹੈਂਡਲ ਕਰਨਾ ਬੀਬੀਆਂ ਨੂੰ, ਧੱਕੇ ਮਾਰਨੇ, ਇਸ ਤੋਂ ਸ਼ਰਮਨਾਕ ਕੀ ਕਾਰਵਾਈ ਹੋ ਸਕਦੀ? ਪੁਲਿਸ ਨੇ ਤੇ ਸਟੇਟ ਨੇ ਆਪਣਾ ਚਿਹਰਾ ਆਪ ਹੀ ਦਿਖਾ ਦਿੱਤਾ ਵੀ ਉਹ ਕਿਸ ਹੱਦ ਤੱਕ ਜਾਣ ਨੂੰ ਤਿਆਰ ਹੈ। ਜਿਹੜਾ ਪੰਜਾਬ, ਪੰਜਾਬੀ ਤੇ ਸਿੱਖਾਂ ਦੀ ਗੱਲ ਕਰੂਗਾ, ਉਹਨੂੰ ਜਲੀਲ ਕਰਨ ਲਈ ਕਿਸ ਹੱਦ ਤੱਕ ਜਾਣ ਲਈ ਤਿਆਰ ਹੈ, ਇਹ ਤੇ ਸਟੇਟ ਨੇ ਆਪ ਹੀ ਦੱਸ ਦਿੱਤਾ।
ਉਹਨਾਂ ਦੇ ਮੁਤਾਬਕ ਅਜਨਾਲਾ ਕੇਸ ਦੇ ਬਹਾਨੇ ਸੂਬਾ ਅਤੇ ਕੇਂਦਰ ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਅਤੇ ਅਕਾਲੀ ਦਲ ਵਾਰਿਸ ਪੰਜਾਬ ਦੀ ਆਵਾਜ਼ ਨੂੰ ਕੁਚਲਣ ਦੀ ਕੋਸ਼ਿਸ਼ ਕਰ ਰਹੀ ਹੈ। ਸਰਕਾਰ ਚਾਹੁੰਦੀ ਹੈ ਕਿ ਪੰਥਕ ਲਹਿਰ ਨਸ਼ੇ ਮੁਕਤ ਪੰਜਾਬ ਦੀ ਗੱਲ ਨਾ ਕਰੇ, ਗੁਰੂ ਦੇ ਰਾਹ ਤੇ ਨਾ ਤੁਰੇ ਅਤੇ ਚੋਣ ਅਖਾੜੇ ਵਿੱਚ ਨਾ ਆਵੇ। ਵਕੀਲ ਕਰਮਵੀਰ ਸਿੰਘ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਇੱਕੋ ਦੋਸ਼ ਹੈ, ਉਸਨੇ ਅਨੰਦਪੁਰ ਸਾਹਿਬ ਵੱਲ ਮੂੰਹ ਕੀਤਾ, ਦਿੱਲੀ ਵੱਲ ਪਿੱਠ ਕੀਤੀ ਅਤੇ ਨੌਜਵਾਨਾਂ ਨੂੰ ਗੁਰੂ ਵਾਲਾ ਬਣਨ ਦੀ ਅਪੀਲ ਕੀਤੀ। ਜੇ ਪੰਜਾਬ ਪੁਲਿਸ ਦਾ ਇਹ ਦਾਅਵਾ ਸੱਚਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨਸ਼ਾ ਕਰਦਾ ਹੈ, ਤਾਂ ਫਰੀਦਕੋਟ ਦੇ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ Khalsa ਦੀ ਗੱਲ ਗੌਰ ਕਰਨੀ ਬਣਦੀ ਹੈ ਕਿ ਪਹਿਲੀ ਗੱਲ ਤਾਂ ਇਹੀ ਕਿ ਜੇਲ੍ਹ ਦੀਆਂ ਬੈਰਕਾਂ ਵਿੱਚ ਨਸ਼ਾ ਜਾ ਰਿਹਾ ਹੈ ਅਤੇ ਜੇ ਜੇਲ੍ਹ 'ਚ ਨਸ਼ਾ ਪਹੁੰਚ ਰਿਹਾ ਹੈ ਤਾਂ ਪੰਜਾਬ ਪੁਲਿਸ ਡਿਬਰੂਗੜ੍ਹ ਜੇਲ੍ਹ ਦੇ ਜੇਲਰਾਂ ਸਮੇਤ ਸਾਰੇ ਪ੍ਰਬੰਧਕਾਂ ਖਿਲਾਫ ਪਰਚਾ ਕਿਉਂ ਨਹੀਂ ਦਰਜ ਕਰਵਾਉਂਦੀ? ਕਿਉਂ ਨਹੀਂ ਉਹਨਾਂ ਦੇ ਖਿਲਾਫ ਉੱਚ ਪੱਧਰੀ ਜਾਂਚ ਕਰਾਉਣ ਦੀ ਸ਼ਿਕਾਇਤ ਕਰਦੀ ਹੈ? ਹੈਰਾਨੀ ਇਹ ਵੀ ਹੈ ਕਿ ਪੇਸ਼ੀ ਦੇ ਦੌਰਾਨ ਇਹਨਾਂ ਨੂੰ ਪਰਿਵਾਰਕ ਮੈਂਬਰਾਂ ਨਾਲ ਨਹੀਂ ਮਿਲਣ ਦਿੱਤਾ ਗਿਆ, ਧੱਕਾ ਮੁੱਕੀ ਕੀਤੀ ਗਈ। ਇਹ ਕੀ ਸਾਬਤ ਕਰਦਾ ਹੈ? ਇੱਥੋਂ ਤੱਕ ਕਿ ਪੇਸ਼ੀ ਮੌਕੇ ਭਗਵੰਤ ਸਿੰਘ ਬਾਜੇਕੇ ਨੂੰ ਮੀਡੀਆ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਰੋਕਿਆ ਗਿਆ।
ਇਹ ਭਗਵੰਤ ਸਿੰਘ ਬਾਜੇਕੇ ਨੇ ਸਾਡੇ ਨੋਟਿਸ 'ਚ ਲਿਆਂਦਾ, ਪੁਲਿਸ ਨੇ ਉਹਨੂੰ ਮੈਨ ਹੈਂਡਲ ਕੀਤਾ, ਮਿਸਬਿਹੇਵ ਕੀਤਾ, ਥ੍ਰੈਟਨ ਕੀਤਾ, ਸਿਰਫ ਜਸਟ ਫਤਿਹ ਬੁਲਾਉਣ ਤੋਂ ਵੀ ਉਹਨੇ ਕਿਸੇ ਨਾਲ ਫਤਿਹ ਬੁਲਾਈ ਤੇ ਉਹਨੂੰ ਇਸੇ ਕਰਕੇ ਉਹਨੂੰ ਥ੍ਰੈਟਨ ਕੀਤਾ ਗਿਆ, ਮਿਸਬਿਹੇਵ ਕੀਤਾ ਏਡੀਸੀਪੀ ਹਰਪਾਲ ਸਿੰਘ ਵੱਲੋਂ। ਤੇ ਅਸੀਂ ਕੋਰਟ ਦੇ ਵਿੱਚ ਰਿਟਨ ਦੇ ਵਿੱਚ ਦਰਖਾਸਤ ਦਿੱਤੀ ਸੀ। ਕੋਰਟ ਨੇ ਸਾਡੀ ਦਰਖਾਸਤ ਦਾ ਕੋਗਨੀਜ਼ੈਂਸ ਲੈਂਦੇ ਹੋਏ ਸ਼ੋਅ ਕਾਜ਼ ਨੋਟਿਸ ਕੀਤਾ ਪੁਲਿਸ ਨੂੰ।
ਐਡੀਸ਼ਨਲ ਪੁਲਿਸ ਕਮਿਸ਼ਨਰ ਹਰਪਾਲ ਸਿੰਘ ਨੇ ਉਸ ਨਾਲ ਬਦਸਲੂਕੀ ਕੀਤੀ, ਧੱਕਾ ਮੁੱਕੀ ਕੀਤੀ, ਇਹ ਧਮਕੀਆਂ ਵੀ ਦਿੱਤੀਆਂ ਕਿ ਜੇ ਤੂੰ ਕਿਸੇ ਪ੍ਰੈਸ ਵਾਲੇ ਨੂੰ ਬਿਆਨ ਦਿੱਤਾ ਤਾਂ ਹੋਰ ਝੂਠੇ ਕੇਸਾਂ ਵਿੱਚ ਫਸਾ ਦੇਵਾਂਗੇ। ਇਹ ਸਭ ਕੀ ਸਾਬਤ ਕਰਦਾ ਹੈ? ਕੀ ਹੈ ਜੋ ਪੁਲਿਸ ਅਤੇ ਪ੍ਰਸ਼ਾਸਨ ਪੰਜਾਬ ਦੇ ਲੋਕਾਂ ਤੋਂ ਲੁਕਾਉਣਾ ਚਾਹੁੰਦਾ ਹੈ? ਐਡਵੋਕੇਟ ਕਰਮਵੀਰ ਸਿੰਘ ਦੇ ਸ਼ਬਦਾਂ ਵਿੱਚ,
ਇਹ ਫਾਲਸ ਐਂਡ ਫੈਬਰੀਕੇਟਡ ਕੇਸ ਆ। ਇਹਦੇ ਜਿਹੜੇ ਅਟੈਂਪਟ ਟੂ ਮਰਡਰ ਦੇ ਜਾਂ ਪੁਲਿਸ ਤੇ ਥਾਣੇ ਦੇ ਅਟੈਕ ਦੇ ਉਹ ਇਨਗਰੀਡੀਐਂਟਸ ਹੀ ਨਹੀਂ ਪੂਰੇ ਹੁੰਦੇ। ਕਿ ਬਾਜੇਕੇ ਦੇ ਉੱਤੇ ਹੋਇਆ, ਉਹਦੀ ਫੈਮਿਲੀ ਤੋਂ ਇਹ ਕਿ ਸਿਰਫ ਸਪਰੈਸ਼ਨ ਆ, ਇਹ ਥ੍ਰੈਟ ਆ, ਇਹ ਥ੍ਰੈਟਨਡ ਕਰ ਰਹੇ ਆ ਸਿਰਫ ਇੱਕ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਹੋਣ ਦੇ ਨਾਤੇ। ਇਹ ਸਟੇਟ ਸਪਾਂਸਰਡ ਪੁਲਿਸ ਵੱਲੋਂ ਤੇ ਸਟੇਟ ਵੱਲੋਂ ਸਪਰੈਸ਼ਨ ਆ, ਜਦ ਕਿ ਕੇਸ ਤੇ ਕੇਸ ਪਾ ਕੇ ਝੂਠੇ ਕੇਸਾਂ ਦੇ ਵਿੱਚ ਇੱਕ ਫੈਬਰੀਕੇਟਡ ਵੇ ਦੇ ਨਾਲ ਐਨਐਸਏ ਵਧਾਉਣੀ, ਇਹ ਸਾਡੇ ਚਾਈਲਡਿਸ਼ ਦੀਆਂ ਗੱਲਾਂ ਤੇ ਜਿਹੜੇ
ਜੋ ਦੋਸ਼ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਤੇ ਪੁਲਿਸ ਅਫਸਰ ਨੇ ਲਗਾਇਆ ਹੈ
ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ, ਬਹਿਸ ਨਹੀਂ।
ਕਿ ਉਸਦੇ ਪੁੱਤ ਨੇ ਸਾਰੇ ਪੰਜਾਬ ਵਿੱਚ ਅੱਗ ਲਗਾ ਦਿੱਤੀ ਹੈ।
ਖਾਲਸਾਈ ਰਾਜ ਦੇ ਸੁਪਨੇ ਜਗਾਉਣਾ, ਇਹ ਜੇ ਅੱਗ ਲਾਉਣੀ ਹੈਗੀ ਆ, ਤਾਂ ਸਾਨੂੰ ਲੱਗਦਾ ਹੈਗਾ ਵੀ ਇਹ ਸਿੱਖ ਲਗਾਤਾਰ ਆ 1947 ਤੋਂ ਬਾਅਦ ਇਸ ਤਰ੍ਹਾਂ ਦੀ ਅੱਗ ਵਿੱਚ ਆਪ ਹੀ ਝੁਲਸ ਰਹੇ ਆ ਤੇ ਆਪਣੀ ਕੌਮ ਦੀ ਜਿਹੜੀ ਹੈਗੀ ਆ ਪਵਿੱਤਰ ਜਿਹੜੀ ਡੈਸਟਨੀ ਆ, ਪੋਲੀਟੀਕਲ ਡੈਸਟਨੀ, ਉਹਦੇ ਲਈ ਜਿਹੜੇ ਹੈਗੇ ਆ ਉਹ ਲਗਾਤਾਰ ਆ ਯਤਨ ਕਰ ਰਹੇ ਹੈਗੇ ਆ।
ਉਸ ਅਫਸਰ ਦਾ ਕਹਿਣਾ ਹੈ ਕਿ ਉਹਨਾਂ ਨੇ ਪੈਸੇ ਬਣਾ ਲਏ ਹਨ।
ਪਹਿਲੋਂ ਤੇਰਾ ਕੰਮ ਹੀ ਨਹੀਂ ਪਹਿਲੋਂ ਇਦਾਂ ਗੱਲ ਕਰਨ ਦਾ।
ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ।
ਗੁਰੂ ਰਾਮਦਾਸ ਬੈਠਾ ਵੇਖਣ
ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ।
ਮਤਲਬ ਪੰਜਾਬ ਪੱਖੀ ਮੁਹਿੰਮ ਚਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਜੇਲ੍ਹ ਵਿੱਚ ਜਾਣ ਕਰਕੇ ਲੋਕਾਂ ਦੀ ਸਿੰਪੈਥੀ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਪੈਸੇ ਇਕੱਠੇ ਕੀਤੇ ਹਨ। ਕੀ ਅਜਿਹੇ ਦੋਸ਼ਾਂ ਨੂੰ ਸਿਰਫ ਸੁਣ ਕੇ ਆਇਆ ਗਿਆ ਕਰ ਦਿੱਤਾ ਜਾਵੇ? ਜੇ ਸਰਕਾਰ ਦੇ ਨੁਮਾਇੰਦੇ ਇਹ ਦੋਸ਼ ਲਗਾਉਣ ਤੇ ਉਤਰੇ ਹਨ ਤਾਂ ਕਿਉਂ ਨਾ ਇਸ ਦੀ ਸੁਤੰਤਰ ਜਾਂਚ ਕਰਾਈ ਜਾਵੇ? ਸਿਰਫ ਇਹਨਾਂ ਦੀ ਹੀ ਕਿਉਂ, ਕਹਿਣ ਵਾਲੇ ਅਫਸਰਾਂ ਦੀ ਵੀ। ਸੀਨੀਅਰ ਪੱਤਰਕਾਰ ਅਵਤਾਰ ਸਿੰਘ ਤਾਂ ਚਾਹੁੰਦੇ ਹਨ ਕਿ ਪੰਜਾਬ ਦੇ ਸਾਰੇ ਪੁਲਿਸ ਅਫਸਰਾਂ ਦੀ ਵੀ ਆਰਥਿਕਤਾ ਦੀ ਜਾਂਚ ਹੋਵੇ, ਬੰਦੀ ਸਿੰਘਾਂ ਦੀ ਵੀ ਹੋਵੇ, ਤਾਂ ਜੋ ਪਤਾ ਚੱਲ ਸਕੇ ਕਿ ਕੌਣ ਪੰਜਾਬ ਨੂੰ ਅੱਗ ਲਾ ਰਿਹਾ ਹੈ ਤੇ ਕੌਣ ਪੈਸੇ ਬਣਾ ਰਿਹਾ ਹੈ।
ਉਹਨਾਂ ਨੇ ਕਿਹਾ ਵੀ ਤੁਸੀਂ ਪੈਸੇ ਬਣਾ ਲਏ ਹੈਗੇ ਆ, ਹਨਾ, ਵੀ ਇੱਕ ਤਾਂ ਫਿਰ ਮਾਤਾ ਜੀ ਉਹਨਾਂ ਦੇ ਜਾਂ ਪਰਿਵਾਰ ਦੀ ਕੋਈ ਵੀ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਵੀ ਜਾਂਚ ਪੜਤਾਲ ਕਰਵਾਈ ਜਾਵੇ, ਖਾਸ ਕਰਕੇ ਇੰਟਰਨੈਸ਼ਨਲ ਕਿਸੇ ਸੰਗਠਨ ਤੋਂ ਕਰਵਾਈ ਜਾਵੇ। ਔਰ ਪੰਜਾਬ ਦੇ ਹਰੇਕ ਸਿਪਾਹੀ ਦੀ ਜਦੋਂ ਉਹ ਨੌਕਰੀ ਲੱਗਿਆ, ਉਹਦੇ ਹਾਲਾਤ, ਆਰਥਿਕ ਹਾਲਾਤ ਕੀ ਸੀ ਤੇ ਅੱਜ ਉਹਦੇ ਆਰਥਿਕ ਹਾਲਾਤ ਕੀ ਨੇ, ਉਹਨਾਂ ਸਾਰਿਆਂ ਦੀ, ਇੱਕ ਸਿਪਾਹੀ ਤੋਂ ਲੈ ਕੇ ਡੀਜੀਪੀ ਤੱਕ ਦੀ ਪੂਰੀ ਪੁਲਿਸ ਫੋਰਸ ਦੀ ਹੈ ਜਿਹੜੀ ਇਨਕੁਆਇਰੀ ਕਰੀ ਜਾਵੇ ਤੇ ਦੂਜੇ ਪਾਸੇ ਜਿਹੜੇ ਬੰਦੀ ਸਿੰਘ ਨੇ ਉਹਨਾਂ ਦੀ ਕਰਵਾ ਲਈ ਜਾਵੇ। ਵੀ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਵਰਤਾਰਾ ਆ ਰਿਹਾ, ਉਹ ਉੱਭਰ ਰਹੀ ਲੀਡਰਸ਼ਿਪ ਨੂੰ ਕ੍ਰਸ਼ ਕਰਨ ਦਾ ਵਰਤਾਰਾ ਹੈ। ਕੁਲ ਅਫਸਰਸ਼ਾਹੀ ਆ, ਉਹ ਛੱਡਣਾ ਨਹੀਂ ਚਾਹੁੰਦੀ, ਜਿਹੜਾ ਲਹੂ ਲੱਗ ਗਿਆ ਨਾ ਮੂੰਹ ਨੂੰ, ਉਹ ਛੱਡਣਾ ਨਹੀਂ ਚਾਹੁੰਦੀ। ਉਹਨਾਂ ਨੂੰ ਲੱਗਦਾ ਵੀ ਜਿਹੜਾ ਵੀ ਉੱਠਦਾ ਮਾਰ ਦਿਓ, ਉਹਨੂੰ ਕੁੱਟ ਦਿਓ, ਉਹਨੂੰ ਟਰਾਮਾਟਾਈਜ਼ ਕਰ ਦਿਓ।
ਗੱਲ ਬਿਲਕੁਲ ਕਲੀਅਰ ਹੈ ਕਿ ਸਾਰੀ ਦੀ ਸਾਰੀ ਸਰਕਾਰੀ ਮਸ਼ੀਨਰੀ ਇਹ ਨੈਰੇਟਿਵਸ ਕਿਉਂ ਸਿਰਜ ਰਹੀ ਹੈ, ਕਿਉਂ ਉਹ ਪੰਥਕ ਸਿਆਸਤ ਦੀ ਚੜ੍ਹਤ ਤੋਂ ਡਰਦੀ ਹੈ, ਕਿਉਂ ਨਹੀਂ ਚਾਹੁੰਦੀ ਕਿ ਪੰਥ ਨੂੰ ਸਮਰਪਿਤ ਲੋਕ ਸਿਆਸਤ ਵਿੱਚ ਆਉਣ।
ਦੋ ਚੀਜ਼ਾਂ ਨੇ, ਇੱਕ ਤਰਨਤਾਰਨ ਦਾ ਇਲੈਕਸ਼ਨ, ਦੂਜਾ 2027 ਦਾ ਡਰ, ਜੋ ਇਹਨਾਂ ਦੇ ਅਫਸਰਾਂ ਦੇ ਮੂੰਹਾਂ ਚੋਂ ਵੀ ਨਿਕਲ ਰਿਹਾ। ਥਰ ਥਰ ਕੰਬਦੇ ਨੇ ਇਸ ਵਕਤ ਪੰਜਾਬ ਦੀ ਸਿਆਸਤਦਾਨ, ਜਿਹੜੇ ਵੱਡੇ ਪੋਲੀਟੀਸ਼ੀਅਨ ਨੇ, ਮਤਾ ਕਿਤੇ ਪੰਜਾਬ ਦਾ ਕੋਈ ਵਾਰਸ ਨਾ ਆ ਜੇ, ਕਿਤੇ ਪੰਜਾਬ ਦੀ ਪੱਤ ਬਚਾਉਣ ਵਾਲਾ ਕੋਈ ਬੰਦਾ ਨਾ ਪੰਜਾਬ 'ਚ ਆ ਜੇ। ਪ੍ਰੋਬਲਮ ਇਸ ਚੀਜ਼ ਦੀ ਹੈ, ਹੋਰ ਕੋਈ ਨਹੀਂ ਭਾਈ।
ਕੀ ਇਹ ਜਮਹੂਰੀ ਹੱਕਾਂ ਤੇ ਡਾਕਾ ਨਹੀਂ? ਕੀ ਇਹ ਲੋਕਾਂ ਨੂੰ ਉਹਨਾਂ ਦੀ ਮਰਜ਼ੀ ਮੁਤਾਬਕ ਪੰਥਕ ਨੁਮਾਇੰਦੇ ਚੁਣਨ ਤੋਂ ਰੋਕਣਾ ਨਹੀਂ? ਪੰਥਕ ਸ਼ਖਸੀਅਤਾਂ ਨੂੰ ਜਮਹੂਰੀ ਤੰਤਰ ਤੋਂ ਬਾਹਰ ਕਰਕੇ ਇਹ ਢੋਂਗ ਕਰਨਾ ਕਿ Sikh ਆਪਣੇ ਮਸਲੇ ਜਮਹੂਰੀ ਢੰਗ ਨਾਲ ਹੱਲ ਕਰਨ, ਕਿਸ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ? ਜੇ ਵਾਰਸ ਪੰਜਾਬ ਜਥੇਬੰਦੀ ਨੇ ਤਰਨਤਾਰਨ ਵਿਧਾਨ ਸਭਾ ਦੀ ਹੋਣ ਵਾਲੀਆਂ ਜਿਮਨੀ ਚੋਣਾਂ ਵਿੱਚ ਆਪਣਾ ਉਮੀਦਵਾਰ ਉਤਾਰਨ ਦਾ ਫੈਸਲਾ ਲੈ ਲਿਆ ਹੈ, ਇਸ ਵਿੱਚ ਬੁਰਾਈ ਕੀ ਹੈ? ਇਹੀ ਕਿ ਪਹਿਲਾਂ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ Khalsa ਦੀ ਜਿੱਤ ਨੇ ਭਾਰਤੀ ਨਿਜ਼ਾਮ ਦੀ ਨੀਂਦ ਉਡਾ ਦਿੱਤੀ। ਜੇ ਹੁਣ ਤਰਨਤਾਰਨ ਦੀ ਸੀਟ ਵੀ ਪੰਥਕ ਉਮੀਦਵਾਰ ਲੈ ਗਏ ਤਾਂ ਦੁਨੀਆ ਨੂੰ ਪਤਾ ਚੱਲ ਜਾਵੇਗਾ ਕਿ ਪੰਜਾਬ ਦੇ Sikh ਕੀ ਚਾਹੁੰਦੇ ਹਨ।
ਸ਼ਾਇਦ ਇਸੇ ਲਈ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰਕੁਸ਼ੀ ਕਰਕੇ ਉਭਰਦੀ ਪੰਥਕ ਸਿਆਸਤ ਦਾ ਗਲ ਘੁਟਿਆ ਜਾ ਰਿਹਾ ਹੈ ਅਤੇ ਜੋ ਸਾਰਿਆਂ ਨੂੰ ਰਾਸ ਵੀ ਆ ਰਿਹਾ ਹੈ, ਭਗਵੰਤ ਮਾਨ ਦੀ ਆਪ ਸਰਕਾਰ ਨੂੰ ਵੀ ਅਤੇ 2027 ਦੀਆਂ ਚੋਣਾਂ ਵੇਲੇ ਬੀਜੇਪੀ, ਕਾਂਗਰਸ ਸਣੇ ਅਕਾਲੀਆਂ ਨੂੰ ਵੀ। ਧੰਨਵਾਦ।